ਸਤਿਕਾਰਯੋਗ ਮਹਾਪੁਰਸ਼ ਬਾਬਾ ਹਰਨਾਮ ਸਿੰਘ ਜੀ ਖਾਲਸਾ ਜੀ ਜਾਂ ਜਿਹੜੀਆਂ ਦੁੱਧੀਆਂ ਜੱਥੇਬੰਦੀਆਂ ਅਸੀਂ ਸਾਰੇ ਆਪਸ ਵਿੱਚ ਗੁਰ ਭਾਈਆਂ ਔਰ ਮੈਨੂੰ 100 ਨਹੀਂ ਜੀ ਮੈਨੂੰ 200 ਪ੍ਰਤੀਸ਼ਤ ਯਕੀਨ ਆ ਵੀ ਜਿੰਨੀ ਸ਼ਾਂਤੀ ਐਸ ਵਾਰੀ ਘੱਲੂ ਘਰਾ ਮਨਾਉਂਦਿਆ ਹੋਊਗੀ ਇੰਨੀ ਸ਼ਾਇਦ ਪਹਿਲਾਂ ਕਦੀ ਬਣਾਈ ਹੋਵੇ ਕਿਉਂਕਿ ਉਹ ਵੀ ਦਮਦਮੀ ਟਕਸਾਲ ਦੇ ਮੁਖੀ ਨੇ ਤੇ ਦਮਦਮੀ ਟਕਸਾਲ ਦੇ ਮੁਖੀ ਸੰਤ ਬਾਬਾ ਜਰਨੈਲ ਸਿੰਘ ਜੀ ਇੱਥੇ ਸ਼ਹੀਦ ਹੋਏ ਆ ਇਹ ਪੋਸੀਬਲ ਹੀ ਨਹੀਂ ਇੱਕ ਕਦੀ ਉਹਨਾਂ ਨੇ ਕਰਨਾ ਹੀ ਨਹੀਂ ਨਾ ਕਿਸੇ ਜਥੇਬੰਦੀ ਨੇ ਕਿਉਂਕਿ ਸਾਰੇ ਇੱਥੇ ਬੜੀ ਸ਼ਰਧਾ ਭਾਵਨਾ ਦੇ ਨਾਲ ਉਸ ਦਿਨ ਨੂੰ ਮਨਾਉਣ ਆਉਣਗੇ ਸਿੱਖਾਂ ਦੇ ਵਿੱਚ ਕੁਝ ਵੀ ਹੋਵੇ ਬਾਹਰ ਪਰ ਅਹੀਂ ਜਦੋਂ ਆਪਣੇ ਗੁਰੂ ਦੇ ਘਰ ਅੰਦਰ ਆ ਜਾਂਦੇ ਆਂ ਅਸੀਂ ਸਾਰੇ ਗੁਰਪਾਈ ਆਂ ਤੇ ਗੁਰਪਾਈ ਜਿਹੜੇ ਆ ਉਹ ਮਿਲ ਬੈਠਦੇ ਆ ਕਦੀ ਉਹਨਾਂ ਦੇ ਵਿੱਚ ਵਖਰੇਵੇਂ ਹੋਏ ਨਹੀਂ ਨਾ ਹੋਣੇ ਆ ਮੈਂ ਸੱਚੇ ਪਾਤਸ਼ਾਹ ਦੇ ਦਰ ਤੇ ਖੜਾ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਗੁਰੂ ਰਾਮਦਾਸ ਪਾਤਸ਼ਾਹ ਜੀ ਮੈਂ ਉਹਨਾਂ ਵਿੱਚ ਚੱਲੇ ਅੰਦਰ ਅਰਦਾਸ ਕਰਨ ਭਈ ਇਹ ਜਿਹੜੇ 6 ਜੂਨ ਦੇ ਦਿਨ ਆ ਇਹ ਕੌਮ ਦੇ ਉਹਨਾਂ ਦਿਨਾਂ ਨੂੰ ਬਦ ਦੱਸਦੇ ਆ ਜਦੋਂ ਇਸ ਦੇਸ਼ ਦੀ ਫੌਜ ਨੇ ਇੱਥੇ ਹਮਲਾ ਕੀਤਾ ਤੇ ਸਾਡੇ ਛੋਟੇ-ਛੋਟੇ ਮਾਸੂਮ ਬੱਚੇ ਵੀ ਇਨਾਂ ਨੇ ਸ਼ਹੀਦ ਕੀਤੇ ਉਹ ਦਰਦ ਨੂੰ ਅਸੀਂ ਦੁਨੀਆ ਨੂੰ ਦੱਸਣਾ ਤੇ ਜਿੰਨੀਆਂ ਵੀ ਸਿੱਖ ਜਥੇਬੰਦੀਆਂ ਜਿੰਨੀਆਂ ਵੀ ਆ ਮੈਨੂੰ ਪੂਰਾ ਯਕੀਨ ਆ ਉਹ ਬੜੀ ਸ਼ਰਧਾ ਭਾਵਨਾ ਦੇ ਨਾਲ ਆਉਣਗੀਆਂ ਔਰ ਇਹ ਸਾਰਾ ਪੂਰਨ ਸ਼ਾਂਤਮਈ ਨਾਲ ਰਹਿਣਾ ਕਿਉਂਕਿ ਮੈਂ ਕੱਲ ਵੀ ਇਹ ਗੱਲ ਕੀਤੀ ਮੈਂ ਅੱਜ ਫੇਰ ਇਹ ਗੱਲ ਕਰਦਾ ਗੁਰੂ ਨੇ ਸਿਖਾਇਆ ਸਾਨੂੰ ਸਾਰਿਆਂ ਨੂੰ ਸਿਖਾਇਆ ਕਿ ਅਸੀਂ ਆਪਸ ਦੇ ਵਿੱਚ ਪ੍ਰੇਮ ਮੁਹੱਬਤ ਇਤفاق ਸਾਂਝ ਰੱਖਣੀ ਆ ਜਦੋਂ ਗੁਰੂ ਪਾਸ਼ਾ ਇਹ ਕਹਿੰਦੇ ਆ ਗੁਰਸਿੱਖਾਂ ਕੀ ਹਰ ਢੂਟ ਦੇ ਹਮ ਪਾਪੀ ਭੀ ਗਤ ਪਾਹੀ ਇਹ ਸਾਰੇ ਸਾਡੇ ਗੁਰਸਿੱਖ ਭਰਾ ਵਾ ਤੇ ਗੁਰੂ ਨੇ ਵੀ ਆਖਿਆ ਵੀ ਇਨਾ ਗੁਰਸਿੱਖਾਂ ਦੀ ਦੇ ਚਰਨ ਧੂੜ ਵੀ ਮਿਲ ਜੇ ਤੇ ਪਾਪੀਆਂ ਦੀ ਵੀ ਗਤੀ ਹੋ ਜਾਂਦੀ ਇਸ ਕਰਕੇ ਐਵੇਂ ਕੋਈ ਕਿੱਸੇ ਬਹੁਤ ਹੁੰਦੇ ਆ ਕੁੱਛ ਕੋਈ ਨਹੀਂ ਹੋਣਾ ਸ਼ਰੋਮੀ ਕਮੇਟੀ ਦਾ ਇੱਕ ਵਫਦ ਜਿਹੜਾ ਮਿਲਣ ਗਿਆ ਸੀ ਬਾਬਾ ਰਾਮ ਸਿੰਘ ਦੇ ਉਹ ਕੋਈ ਗੱਲ ਨਹੀਂ ਜੀ ਮਿਲਣਗੇ ਉਹ ਕੰ ਦਾ ਸੰਬੰਧਿਤ ਹੈ ਕਿ ਦੋ ਦਿਨ ਵਿੱਚ ਅਸੀਂ ਮੀਟਿੰਗ ਕਰਕੇ ਕਰਾਂਗੇ ਵਿਚਾਰ ਕੀ ਠੀਕ ਹੈ ਸਭ ਠੀਕ ਹੈ ਸਭ ਠੀਕ ਹੈ ਮੈਂ ਤੁਹਾਨੂੰ ਪਹਿਲਾਂ ਕਹਿ ਰਿਹਾ ਹਮਲਾ ਕੀਤਾ ਵਕਤ ਦੀ ਗੂਮਤ ਨੇ ਤੇ ਸ਼ਹੀਦ ਹੋਣ ਵਾਲੇ ਮਰਦੇ ਮਜ਼ਾਹਿਦ ਦਮਦਮੀ ਟਕਸਾਲ ਦੇ ਮੁਖੀ ਉਸ ਵੇਲੇ ਸੰਤ ਬਾਬਾ ਜਰਨੈਲ ਸਿੰਘ ਦੀ ਖਾਲਸਾ ਜਰਨਲ ਸੁਬੇਗ ਸਿੰਘ ਦੀ ਭਾਈ ਮਰੀਕ ਸਿੰਘ ਦੀ ਮਹਾਪੁਰਸ਼ ਬਾਬਾ 18 ਸਿੰਘ ਜੀ ਔਰ ਹੋਰ अनेका ਸਿੰਘ ਸਿੰਘਣੀਆਂ ਬੜੇ ਬਹਾਦਰ ਸਾਡੇ ਯੋਧੇ ਹਮਲਾਤੇ ਕੀਤਾ ਵਾ ਉਸ ਵਕਤ ਦੀ ਹਕੂਮਤ ਨੇ ਆਹੀਂ ਦਿਨ ਤੇ ਜਿਹੜਾ ਸਾਰਿਆਂ ਨੇ ਮਿਲ ਜੁਲ ਕੇ ਮਨਾਉਣਾ ਜੀ ਤੇ ਮਨਾਉਦੇ ਆਏ ਆ ਉਹ ਕੁਛ ਨਹੀਂ ਹੋਣਾ ਇਹਨਾਂ ਕੋਸ਼ਿਸ਼ ਕਰਾਂਗੇ ਅਸੀਂ ਉਹ ਮੇਰੀ ਗੱਲ ਸੁਣ ਲਓ ਜੀ ਮਹਾਪੁਰਸ਼ ਸਤਿਕਾਰਯੋਗ ਆ ਜੀ ਗੁਰਬਾਣੀ ਦਾ ਇੱਕ ਸ਼ਬਦ ਆ ਕਬੀਰ ਸੰਤ ਨਾ ਸਾਡੇ ਸੰਤਈ ਜੋ ਕੋਟਕ ਮਿਲੇ ਅਸੰਤ ਮਲਿਆਗਰ ਭੇੰਗਮ ਬੇੜਿਓ ਸ਼ੀਤਲਤਾ ਨਤ ਜੰਤ ਸੰਤ ਕਦੀ ਆਪਣਾ ਸੰਤਪੁਣੇ ਵਾਲਾ ਸੁਭਾਅ ਥੋੜਾ ਛੱਡਦਾ ਚੰਦਨ ਨੂੰ ਬੜੇ ਲਪੇਟੇ ਲੱਗੇ ਹੁੰਦੇ ਆ ਸੱਪ ਦੇ ਵੀ ਪਰ ਉਹ ਠੰਡਕ ਨਹੀਂ ਛੱਡਦਾ